ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਦੀਨ ਦੁਨੀ ਦੇ ਰਖਿਅਕ, ਕਲਯੁਗੀ ਜੀਵਾਂ ਦਾ ਉਧਾਰ ਕਰਤਾ, ਸਮੁੱਚੀ ਮਾਨਵਤਾ ਦੇ ਰਹਿਬਰ, ਰਾਜਾਨ ਰਾਜ, ਪਾਨਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਤਖਤ ਛਤਰਾਂ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਿੱਖ ਕੌਮ ਦੇ ਮਹਾਨ ਸ਼ਹੀਦ, ਮਹਾਨ ਜਰਨੈਲ ਸਿੰਘ ਸਾਹਿਬ ਧੰਨ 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 ਅਮਰ ਸ਼ਹੀਦ ਜਥੇਦਾਰ ਸਿੰਘ ਸਾਹਿਬ baba hanuman singh ji ਮਹਾਰਾਜ, ਕੌਮ ਦੇ ਮਹਾਨ ਸ਼ਹੀਦਾਂ ਦੇ ਪਵਿੱਤਰ ਚਰਨਾਂ ਨਾਲ ਨਿਵਾਜੀ ਪਾਵਨ ਧਰਤੀ ਸ਼ਹੀਦੀ ਅਸਥਾਨ Gurudwara Singh ਸ਼ਹੀਦਾਂ ਸੋਹਾਣਾ ਵਿਖੇ ਸੰਧਿਆ ਦੇ ਦੀਵਾਨ ਅੰਦਰ ਦੂਰੋਂ ਨੇੜੋਂ ਚੱਲ ਕੇ ਆਪ ਜੀ ਸੰਗਤ ਰੂਪ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ ਸਤ ਸੰਗਤ ਕਰਨ ਦਾ, ਗੁਰੂ ਗੋਦ ਅੰਦਰ ਬੈਠਣ ਦਾ, ਗੁਰਬਾਣੀ ਪੜ੍ਹਨ ਸੁਣਨ ਦਾ, ਕਥਾ ਕੀਰਤਨ ਵਿਚਾਰਾਂ ਦਾ ਲਾਹਾ ਲੈਣ ਦਾ ਸਤਿਗੁਰੂ ਜੀ ਨੇ ਸੁਭਾਗ ਸਮਾਂ ਬਖਸ਼ਿਆ। ਆਓ ਇਸ ਸਫਲੇ ਸਮੇਂ ਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚੋਂ ਸਾਰੇ ਹੀ ਲਾਹਾ ਲੈਣ ਦਾ ਯਤਨ ਕਰੀਏ। ਗੁਰੂ ਪਾਤਸ਼ਾਹ ਨੇ ਰਹਿਮਤ ਬਖਸ਼ਿਸ਼ ਕਰਦਿਆਂ ਹੋਇਆਂ ਜੋ ਸਾਨੂੰ ਰੱਬੀ ਉਪਦੇਸ਼ ਕੱਲ੍ਹ ਬਖਸ਼ਿਸ਼ ਕੀਤਾ, ਜਿਹਦੀ ਵਿਚਾਰ ਆਪ ਜੀ ਨੇ ਪਹਿਲੀ ਪੰਕਤੀ ਦੀ ਕੱਲ ਸਰਵਣ ਕੀਤੀ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਕਿ ਇਸ ਜੀਵਨ ਰੂਪੀ ਜੇਠ ਦੇ ਮਹੀਨੇ ਅੰਦਰ ਉਸ ਪਰਿਪੂਰਨ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਨਾ ਕਰ, ਉਹਦੇ ਅੱਗੇ ਆਪਣਾ ਸੀਸ ਝੁਕਾ, ਜਿਸ ਪਰਮੇਸ਼ਰ ਜੀ ਦੇ ਅੱਗੇ ਸਮੁੱਚੀ ਮਾਨਵਤਾ ਸਾਰੀ ਦੁਨੀਆ ਹੀ ਝੁਕਦੀ ਆ। ਉਸ ਤੋਂ ਅਗਲਾ ਬਚਨ ਜੋ ਅੱਜ ਆਪਾਂ ਜੀ ਦੀ ਵਿਚਾਰ ਸਾਂਝੀ ਕਰਨੀ ਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਦੇ ਹੋਏ ਬਚਨ ਕਰ ਰਹੇ ਆ, ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਇਸ ਪੰਕਤੀ ਦੇ ਅੱਖਰੀ ਅਰਥ ਆ ਕਿ ਜੇ ਉਸ ਸੱਜਣ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਲੜ ਲੱਗ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਦਾ, ਜਮਾਂ ਦੀ ਫੰਦੀ ਨਹੀਂ ਜੇ ਪੈਂਦੀ। ਪ੍ਰਭੂ ਦੇ ਲੜ ਲੱਗਿਆ ਆਵਾਗੌਣ ਦਾ ਜਿਹੜਾ ਚੱਕਰ ਆ ਉਹ ਮਿਟ ਜਾਂਦਾ ਹੈ। ਧੰਨ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਅੰਦਰ ਜ਼ਿਕਰ ਕਰਦਿਆਂ ਸਤਿਗੁਰਾਂ ਕਿਹਾ, ਮਹਾਰਾਜ ਕਹਿੰਦੇ ਭਲਿਆ ਦੁਨੀਆ ਦੇ ਲੋਕਾਂ ਦੇ ਪਿੱਛੇ ਬੜਾ ਲੱਗਿਆ, ਕਦੇ ਕਿਸੇ ਦਾ ਪੱਲਾ ਪਕੜਿਆ, ਕਦੇ ਕਿਸੇ ਦੇ ਪਿੱਛੇ ਤੁਰਿਆ, ਪਰ ਉੱਥੇ ਕਹਿੰਦੇ ਨਮੋਸ਼ੀ ਦਾ, ਉਦਾਸੀ ਦਾ ਸਾਹਮਣਾ ਕਰਨਾ ਪਿਆ। ਔਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਿਸ ਦਿਨ ਇਸ ਗੱਲ ਦੀ ਮਨੁੱਖ ਨੂੰ ਸੋਝੀ ਆਈ ਆ ਨਾ, ਕਿ ਇਸ ਦੁਨੀਆ ਨੂੰ ਤਾਰਨਹਾਰਾ ਉਹ ਪਰਿਪੂਰਨ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਇਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆ ਕੇ ਨਾ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਉਸਤਤ ਨਿੰਦਾ ਨਾਨਕ ਜੀ ਮੈਂ ਹਬ ਵਿਆਈ ਛੋੜਿਆ, ਹਬ ਕਿਛ ਤਿਆਗੀ, ਹੱਬੇ ਸਾਕ ਕੁੜਾਵੇ ਡਿਠੇ ਤੋਂ ਪੱਲੇ ਤੈਂਡੇ ਲਾਗੀ। ਦੁਨੀਆ ਦੇ ਵਿੱਚ ਬੜੇ ਉਹ ਰਿਸ਼ਤੇ ਨਾਤੇ ਸਨ, ਮਿੱਤਰਤਾ ਦਾ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਪਰ ਜਿਸ ਦਿਨ ਇਹ ਸਮਝ ਆਈ ਨਾ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕਿਆ ਦਾਰਾ ਕਿਆ ਮੀਤ। ਕੀ ਇੱਥੇ ਦੁਨੀਆ ਦੇ ਵਿੱਚ ਸੱਜਣ ਮਿੱਤਰ, ਕੀ ਘਰ ਵਾਲੀ ਇਸਤਰੀ, ਸਾਰੇ ਦੇ ਸਾਰੇ ਆਪਣੀ ਪ੍ਰੀਤ ਤੱਕ ਹੀ ਸਾਰੇ ਜਿੰਨੇ ਲੋਕ ਹੈ ਨਾ ਆਪਣੇ ਸੁੱਖਾਂ ਦੇ ਸਾਧਨ ਬਣੇ ਹੋਏ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਦੀ ਝੂਠੀ ਪ੍ਰੀਤ ਆ। ਫਿਰ ਇਹਨਾਂ ਦੇ ਪੱਲੇ ਲੱਗ ਕੇ ਇਨਸਾਨ ਦੁਖੀ ਹੁੰਦਾ ਹੈ, ਖਿਝਦਾ ਹੈ, ਭੜਕਣਾ ਦੇ ਵਿੱਚ ਪੈ ਜਾਂਦਾ ਹੈ, ਕਿਸੇ ਤਰ੍ਹਾਂ ਦਾ ਸੁੱਖ ਨਹੀਂ। ਤਾਂ ਹੀ ਸਤਿਗੁਰੂ ਪਾਤਸ਼ਾਹ ਵਾਰ-ਵਾਰ ਕਹਿ ਰਹੇ ਆ ਭਲਿਆ ਕਿ ਜੇ ਕਿਤੇ ਹੋਰ ਪਾਸੇ ਰੱਬ ਨੂੰ ਛੱਡ ਕੇ ਚੱਲ ਪਿਆ ਤਾਂ ਮਹਾਰਾਜ ਕਹਿੰਦੇ ਇਹ ਗੱਲ ਧਿਆਨ ਦੇ ਵਿੱਚ ਰੱਖੀ, ਆਵਾਗੌਣ ਦਾ ਚੱਕਰ ਤੇਰੇ ਲਈ ਅੱਗੇ ਤਿਆਰ ਆ। ਕਿਉਂਕਿ ਦੁਨੀਆ ਦੀ ਮੋਹ ਮਾਇਆ ਮਮਤਾ ਦੇ ਵਿੱਚ ਫਸ ਕੇ ਰੱਬ ਤੋਂ ਬੰਦਾ ਜਦੋਂ ਦੂਰ ਚਲਿਆ ਜਾਂਦਾ ਹੈ ਨਾ, ਤਰ੍ਹਾਂ ਤਰ੍ਹਾਂ ਦੇ ਰੋਗ ਅੰਦਰ ਘਰ ਕਰ ਜਾਂਦੇ ਆ। ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਤੋਂ ਜਦੋਂ ਦੂਰੀ ਬਣ ਜਾਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਕਤਕ ਕਰਮ ਕਮਾਵਣੇ ਦੋਸ ਨਾ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ ਇਸ ਦੁਨੀਆ ਸੰਸਾਰ ਦੇ ਅੰਦਰ ਆ ਜਿੰਨਾ ਕੁਝ ਅਸੀਂ ਦੇਖਦੇ ਪਏ ਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਤੁਖਾਰੀ ਦਾ ਬਚਨ ਆ। ਸਤਿਗੁਰੂ ਕਹਿ ਰਹੇ ਆ, ਮਾਹੋ ਜੇਠ ਭਲਾ ਪ੍ਰੀਤਮ ਕਿਉ ਬਿਸਰੈ, ਥਲ ਤਾਪੈ ਸਰ ਭਾਰ ਸਾਤਨ ਬਿਨੁ ਕਰੈ। ਮਹਾਰਾਜ ਕਹਿੰਦੇ ਵੀ ਇਹ ਸੰਸਾਰ ਦੇ ਅੰਦਰ ਜੇਠ ਦਾ ਮਹੀਨਾ ਅਸਲ ਦੇ ਵਿੱਚ ਉਹਨਾਂ ਦੇ ਲਈ ਭਲਾ ਹੈ ਜਿਨ੍ਹਾਂ ਨੂੰ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਚੰਗਾ ਲੱਗਦਾ ਹੈ। ਉਹਨਾਂ ਦੇ ਲਈ ਤਾਂ ਕੋਈ ਤਪਸ਼ ਨਹੀਂ ਨਾ।
ਤੇ ਸਤਿਗੁਰੂ ਕਹਿਣ ਲੱਗੇ ਇਸ ਸੰਸਾਰ ਦੇ ਅੰਦਰ ਮਹਾਰਾਜ ਕਹਿੰਦੇ ਜਦੋਂ ਵੀ ਦੇਖਾਂਗੇ ਥਲ ਤਾਪੈ ਸਰ ਭਾਰ ਸਾਤਨ ਬਿਨੋ ਕਰੈ। ਜਿਵੇਂ ਗਰਮੀ ਜ਼ਿਆਦਾ ਵੱਧ ਜਾਏ, ਧਰਤੀ ਦੀ ਤਪਸ਼ ਵੀ ਉਸੇ ਤਰ੍ਹਾਂ ਜ਼ਿਆਦਾ ਵੱਧਦੀ ਜਾਂਦੀ ਆ। ਤੱਤੀ ਲੋ ਚੱਲਦੀ ਆ, ਲੋ ਚੱਲਣ ਦੇ ਨਾਲ ਕਹਿੰਦੇ ਨਾ ਭੱਠ ਦੇ ਵਾਂਗ ਸਾਰੀ ਜਿੰਨੀ ਜ਼ਮੀਨ ਹੈ, ਧਰਤੀ ਹੈ, ਤਪਣ ਲੱਗ ਪੈਂਦੀ ਹੈ ਜੀ। ਤੇ ਜਦੋਂ ਕੋਈ ਇਨਸਾਨ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਤੋਂ ਦੂਰੀ ਬਣਾਉਂਦਾ ਹੈ ਨਾ, ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਦੋਂ ਕਾਮ ਦੀਆਂ, ਕ੍ਰੋਧ ਦੀਆਂ, ਵਿਸ਼ੇ ਵਿਕਾਰਾਂ ਦੀਆਂ, ਹੰਕਾਰ ਦੀਆਂ ਇੰਨੀਆਂ ਕਹਿੰਦੇ ਤੱਤੀਆਂ ਹਵਾਵਾਂ ਚੱਲਦੀਆਂ ਨੇ, ਅੰਦਰ ਇੰਨੀ ਕੁ ਤਪਸ਼ ਪੈਦਾ ਹੋ ਜਾਂਦੀ ਹੈ, ਕਿਉਂਕਿ ਮਨ ਤਾਂ ਪਹਿਲਾਂ ਹੀ ਤਪਦਾ ਆ ਰਿਹਾ ਨਾ। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਇੱਕ ਹੋਰ ਸਾਂਝਾ ਕਰਾਂ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਆ, ਜੀਉ ਤਪਤ ਹੈ ਬਾਰੋ ਬਾਰ।
ਬਾਰੋ ਬਾਰ
ਧਨਾਸਰੀ ਰਾਗ ਦਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਜੀ ਦਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ।
ਰੋਗੀ
ਮੰਨ ਲਓ ਜੇ ਕਿਤੇ ਜੰਗਲ ਦੇ ਵਿੱਚ ਅੱਗ ਲੱਗ ਜਾਏ ਨਾ, ਉਹਦੇ ਜਿੰਨੇ ਵੀ ਪਸ਼ੂ ਪੰਛੀ ਜਾਨਵਰ ਅੰਦਰ ਜਿੰਨੇ ਰਹਿੰਦੇ ਆ, ਉਹ ਸਾਰੇ ਦੇ ਸਾਰੇ ਪਾਣੀ ਦੇ ਵੱਲ ਭੱਜਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇੱਥੇ ਠੰਡ ਮਿਲੇਗੀ, ਪਾਣੀ ਦੇ ਕੋਲ ਜਾਵਾਂਗੇ ਅੱਗ ਤੋਂ ਰਾਹਤ ਮਿਲ ਜਾਣੀ, ਅੱਗ ਪਾਣੀ ਦੇ ਨੇੜੇ ਨਹੀਂ ਆਏਗੀ। ਜਦੋਂ ਇਸ ਸੰਸਾਰ ਸਮੁੰਦਰ ਦੇ ਵਿੱਚ ਇਸ ਤਰ੍ਹਾਂ ਕਹਿਣ ਲੱਗੇ ਨਾ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਕਹਿੰਦੇ ਜਦੋਂ ਇਹੋ ਜਿਹੀ ਅੱਗ ਬਲਦੀ ਆ ਨਾ, ਉਦੋਂ ਸਤਸੰਗ ਰੂਪੀ ਸਮੁੰਦਰ ਦੇ ਕੋਲ ਸਤਿਗੁਰਾਂ ਦੀ ਸੰਗਤ ਦੇ ਵਿੱਚ ਆ ਕੇ ਬੈਠ ਜਾਏ। ਇੱਥੇ ਸਤਿਗੁਰਾਂ ਦਾ ਜਦੋਂ ਨਾਮ ਜਪਾਂਗੇ ਨਾ, ਫਿਰ ਸਤਿਗੁਰਾਂ ਦੇ ਅੱਗੇ ਬੇਨਤੀ ਕਰਨੀ ਆ, ਸਾ ਤਨ ਬਿਨੋ ਕਰੈ, ਬੇਨਤੀ ਅਰਦਾਸ ਕਰਨੀ ਆ ਸੱਚੇ ਪਾਤਸ਼ਾਹ ਦੇ ਅੱਗੇ ਕਿ ਹੇ ਪ੍ਰਮਾਤਮਾ ਕਿਰਪਾ ਕਰ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ ਜਿਤ ਦੁਬਾਰਾ ਉਬਰੈ ਤਿੱਤੈ ਲਿਹੋ ਉਬਾਰ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਸ ਜਗਤ ਨੂੰ ਪਾਲਣਹਾਰੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਪੱਲਾ ਪਕੜ ਕੇ ਰੱਖੀ। ਕਬੀਰ ਸਾਹਿਬ ਜੀ ਦਾ ਬਚਨ ਆ, ਕਬੀਰ ਸਾਹਿਬ ਜੀ ਕਹਿੰਦੇ ਨੇ ਪਰਮਾਤਮਾ ਦਾ, ਗੁਰੂ ਦਾ, ਰੱਬ ਦਾ ਪੱਲਾ ਪਕੜਨ ਵਾਸਤੇ ਤਾਂ ਕਹਿ ਰਹੇ ਆ, ਉਹਦੇ ਪੱਲੇ ਨਾਲ ਲੱਗਣ ਵਾਸਤੇ ਤਾਂ ਕਹਿ ਰਹੇ ਆ, ਕਿਉਂਕਿ ਜਿਹੜੀ ਜਮਾਂ ਦੀ ਮਾਰ ਆ ਨਾ, ਇਹ ਬਹੁਤ ਬੁਰੀ ਆ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ ਲਾਏ। ਇੱਥੇ ਸਾਧੂ ਦਾ ਲਫ਼ਜ਼ੀ ਅਰਥ ਬਣੇਗਾ ਜੀ ਪਰਮਾਤਮਾ। ਗੁਰੂ ਕਹਿ ਦਈ ਕਿ ਗੁਰੂ ਨੇ ਮੈਨੂੰ ਆਪਣੇ ਪੱਲੇ ਨਾਲ ਲਾ ਲਿਆ, ਆਪਣੇ ਚਰਨਾਂ ਨਾਲ, ਆਪਣੇ ਨਾਲ ਜੋੜ ਲਿਆ, ਟੁੱਟੇ ਹੋਏ ਨੂੰ ਜੋੜ ਲਿਆ ਮੈਨੂੰ, ਆਪਣਾ ਨਾਮ ਦੇ ਕੇ, ਆਪਣੇ ਘਰ ਦੀ ਬਖਸ਼ਿਸ਼ ਦੇ ਕੇ। ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਦਾ ਜਿਹੜਾ ਨਾਮ ਆ ਨਾ, ਉਹ ਐਡੀ ਵੱਡੀ ਤਾਕਤ ਰੱਖਣ ਵਾਲਾ ਹੈ ਜੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਕੈ ਜਾਲੇ। ਅੱਗ ਜਾਲ ਨਹੀਂ ਸਕਦੀ, ਚੋਰ ਚੁੱਕ ਕੇ ਨਹੀਂ ਲਿਜਾ ਸਕਦੇਗੇ, ਪਾਣੀ ਡੋਬ ਨਹੀਂ ਸਕਦਾਗਾ। ਕਿੰਨਾਂ ਨੂੰ? ਜਿਨ੍ਹਾਂ ਦੇ ਕੋਲੇ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਆ। ਭਗਤ ਪ੍ਰਹਿਲਾਦ ਜੀ ਨੇ ਜਪਿਆ ਤੇ ਪ੍ਰਮਾਤਮਾ ਨੇ ਆਪ ਨਰਸਿੰਘ ਦਾ ਰੂਪ ਧਾਰਨ ਕਰਕੇ ਰੱਖਿਆ ਕੀਤੀ ਆ। ਭਗਤ ਧਰੂ ਵਰਗਿਆਂ ਦਾ ਜ਼ਿਕਰ ਕਰ ਲਈਏ। ਕਬੀਰ ਸਾਹਿਬ ਜੀ ਦੇਖੋ, ਜਦੋਂ ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਬੀਰ ਸਾਹਿਬ ਜੀ ਨੂੰ ਦੇਖੋ, ਗੰਗਾ ਦੀਆਂ ਲਹਿਰਾਂ ਦੇ ਵਿੱਚ ਵੀ ਸੁੱਟਿਆ ਗਿਆ ਨਾ, ਰੱਬ ਪਰਮਾਤਮਾ ਨੇ ਉੱਥੇ ਵੀ ਰੱਖਿਆ ਕੀਤੀ। ਕਿਉਂਕਿ ਜਿਹੜਾ ਕੋਈ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਪੱਲੇ ਲੱਗ ਜਾਏ। ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਬਚਨ ਕਰ ਰਹੇ ਆ, ਮਹਾਰਾਜ ਕਹਿੰਦੇ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਚਰਨਾਂ ਨਾਲ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨਾ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਤੇ ਦੂਸਰਾ ਸ਼ਬਦ ਸਤਿਗੁਰੂ ਪਾਤਸ਼ਾਹ ਜੀ ਨੇ ਵੀ ਕਿਹਾ, ਕਹਿਣ ਲੱਗੇ ਬੰਨ ਦਾ ਅਰਥ ਹੁੰਦਾ ਨਾ ਕਿ ਜਮ ਤੈਨੂੰ ਬੰਨ ਕੇ ਨਹੀਂ ਜਾਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਕਾਲ ਉਸਤਤ ਦੇ ਵਿੱਚ ਆਪਾਂ ਜਦੋਂ ਮਹਾਰਾਜ ਦੇ ਬਚਨ ਪੜ੍ਹਦੇ ਆ ਨਾ ਦਸਮ ਬਾਣੀ ਦੇ, ਮਹਾਰਾਜ ਕਹਿੰਦੇ ਇੱਕ ਚਿੱਤ ਜਿਹੇ ਇੱਕ ਛਿਨ ਧਿਆਇਓ ਕਾਲ ਫਾਸ ਕੇ ਵਿੱਚ ਲਾਇਓ। ਮਹਾਰਾਜ ਕਹਿੰਦੇ ਤੂੰ ਰੱਬ ਨੂੰ ਕਹਿੰਦੇ ਇੱਕ ਛਿਨ ਹੀ ਜਪ, ਜਪੜਾ ਉਹਦੇ ਪੱਲੇ ਨਾਲ ਲੱਗਣਾ ਹੀ ਹੈ, ਉਹਦੇ ਨਾਲ ਜੁੜਦਾ ਹੈ। ਕਿਉਂਕਿ ਜਿਉਂ-ਜਿਉਂ ਜਪੇਗਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਜਮਾਂ ਦੀ ਮਾਰ ਤੋਂ ਬਚਾ ਲਵਾਂਗੇ, ਤੈਨੂੰ ਜਮਾਂ ਦੇ ਵੱਸ ਨਹੀਂ ਜੇ ਪੈਣ ਦਿੰਦੇ। ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਦੇ ਆ। ਆਓ ਗੁਰਮੁਖੋ, ਜਿੱਥੋਂ ਆਪਾਂ ਕੱਲ੍ਹ ਇਤਿਹਾਸ ਦੀ ਵਿਚਾਰ ਨੂੰ ਵਿਸ਼ਰਾਮ ਦਿੱਤਾ ਸੀ, ਉੱਥੋਂ ਆਪ ਜੀ ਦੇ ਨਾਲ ਗੱਲ ਸਾਂਝੀ ਕਰਾਂਗਾ। ਪਾਵਨ ਸ਼ਬਦ ਦੀ ਵਿਚਾਰ ਆਪਾਂ ਇੱਥੋਂ ਬਾਕੀ ਕੱਲ੍ਹ ਰੋਜ਼ ਦੇ ਕੱਲ੍ਹ ਦੇ ਦੀਵਾਨ ਵਿੱਚ ਸਾਂਝੀ ਕਰਾਂਗੇ। ਨਾਲ ਤੁਸਾਂ ਕੱਲ੍ਹ ਸਰਵਣ ਕੀਤਾ ਸੀ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਹਾਂਗੀਰ ਬਾਦਸ਼ਾਹ ਮਿਲਣ ਵਾਸਤੇ ਆਇਆ, ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ, ਸਤਿਗੁਰਾਂ ਦੀਆਂ ਖੁਸ਼ੀਆਂ ਲਈਆਂ ਨੇ। ਤੇ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਲੰਬਾ ਸਮਾਂ ਬੈਠ ਕੇ ਬੇਨਤੀ ਕੀਤੀ, ਮਹਾਰਾਜ ਮੇਰਾ ਹੁਣ ਜਿਹੜਾ ਅਪਰਾਧ ਆ ਉਹ ਬਖਸ਼ਿਆ ਗਿਆ, ਸਤਿਗੁਰੂ ਤੁਹਾਡੀ ਕਿਰਪਾ ਵਰਤ ਗਈ, ਚੰਦੂ ਦੀ ਮੌਤ ਹੋ ਗਈ ਆ, ਚੰਦੂ ਮਾਰਿਆ ਜਾ ਚੁੱਕਿਆ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਾਦਸ਼ਾਹ ਨੂੰ ਖੁਸ਼ੀਆਂ ਦਿੱਤੀਆਂ। ਮਹਾਰਾਜ ਕਹਿੰਦੇ, ਬਾਦਸ਼ਾਹ ਗੁਰੂ ਨਾਨਕ ਸਾਹਿਬ ਦਾ ਘਰ ਇਹੋ ਜਿਹਾ, ਕਹਿਣ ਲੱਗੇ ਇਹੋ ਜਿਹਾ ਸ਼ੀਸ਼ਾ ਜਿਹੋ ਜਿਹਾ ਕੋਈ ਇਹਦੇ ਵਿੱਚ ਆਪਣਾ ਮੁਖ ਦੇਖਦਾ ਰੱਬ ਉਹੋ ਜਿਹਾ ਦਿਖਾ ਦਿੰਦਾ ਹੈ। ਜੇ ਇੱਥੇ ਕੋਈ ਸ਼ਰਧਾ ਭਾਵਨਾ ਧਾਰਨ ਕਰਕੇ ਆਏਗਾ ਤਾਂ ਸਤਿਗੁਰੂ ਪਾਤਸ਼ਾਹ ਜੀ ਦੀ ਕਲਾ ਵਰਤੇਗੀ, ਕਿਰਪਾ ਵਰਤੇਗੀ, ਕਿਸੇ ਚੀਜ਼ ਦੀ ਤੋਟ ਨਹੀਂ ਜੇ ਰਹਿਣ ਦਿੰਦੇ। ਤੇ ਜੇ ਕੋਈ ਇਸ ਘਰ ਦੇ ਨਾਲ ਮੱਥਾ ਟੇਕਣ ਦੀ ਬਜਾਏ ਮੱਥਾ ਲਾਏ ਤੇ ਰੱਬ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਦੇਖੋ ਫਿਰ ਚੰਦੂ ਵਰਗਿਆਂ ਦਾ ਹਾਲ ਕੀ ਹੋਇਆ ਨਾ, ਇਤਿਹਾਸ ਦੇ ਪੰਨੇ ਸਾਡੇ ਸਾਹਮਣੇ ਆ। ਮਹਾਰਾਜ ਸਾਹਿਬ ਜੀ ਇੱਥੇ ਮੁਜੰਗੀ ਪਿੰਡ ਦੇ ਵਿੱਚ ਸਤਿਗੁਰੂ ਲਾਹੌਰ ਦੇ ਲਾਗੇ ਕਲਾ ਵਰਤਾਉਂਦੇ ਪਏ ਆ। ਇਧਰੋਂ ਮਾਲਵੇ ਦੀ ਧਰਤੀ ਤੇ ਇੱਕ ਕੋਠਾ ਨਗਰ ਆ, ਜਿਹਨੂੰ ਅੱਜ ਕੱਲ੍ਹ ਗੁਰੂ ਕਾ ਕੋਠਾ ਕਹਿੰਦੇ ਨੇ। ਇਹ ਜਦੋਂ ਆਪਾਂ ਬਰਨਾਲੇ ਤੋਂ ਜਲਾਲ ਭਗਤਾ ਭਾਈ ਕਾ ਇੱਧਰ ਨੂੰ ਜਾਂਦੇ ਆ ਨਾ, ਇੱਥੇ ਇਹ ਰਸਤੇ 'ਚ ਪੈ ਜਾਂਦਾ ਜੀ। ਬਰਗਾੜੀ, ਲੰਬ ਵਾਲੀ ਡੋਡ, ਕੋਠਾ ਗੁਰੂ ਕਾ, ਇਸ ਇਲਾਕੇ ਦੇ ਵਿੱਚ ਹੈ ਇਹ ਸਾਰਾ। ਇੱਧਰ ਸੋਢੀਆਂ ਦੀ ਅੰਸ ਬੰਸ ਬੜੀ ਰਹਿੰਦੀ ਆ। ਬਾਬੇ ਪਿਰਥੀ ਚੰਦ ਦੇ ਪਰਿਵਾਰ ਦੇ ਵਿੱਚੋਂ ਕੁਝ ਕੁ ਉਹ ਸਨ ਜਿਹੜੇ ਉੱਠ ਕੇ, ਜਿਵੇਂ ਅੱਗੇ ਚਲੋ ਦਸਮ ਪਾਤਸ਼ਾਹ ਦੇ ਇਤਿਹਾਸ ਵਿੱਚ ਇਹਨਾਂ ਦਾ ਜ਼ਿਕਰ ਆਉਣਾ ਸਾਰਿਆਂ ਦਾ, ਜਿਵੇਂ ਸੋਢੀ ਕੌਲਦਾਸ ਹੋਏ, ਇਹ ਉੱਠ ਕੇ ਇਹਨਾਂ ਦਾ ਪਰਿਵਾਰ ਕੋਠੇ ਤੋਂ ਇਹ ਆ ਗਏ ਸਨ ਜੀ, ਜਿੱਥੇ ਕੋਟਕਪੂਰੇ ਦੇ ਕੋਲੇ ਢਿਲਵਾਂ ਕਲਾਂ ਨਗਰ ਹੈ, ਇੱਥੇ ਆ ਕੇ ਵਸਣ ਲੱਗ ਗਏ। ਜਦੋਂ ਮਹਾਰਾਜ ਦਸਮ ਪਾਤਸ਼ਾਹ ਸੰਨ 1706 ਦੇ ਵਿੱਚ ਸਤਿਗੁਰੂ ਇੱਥੇ ਜਾਂਦੇ ਆ। ਇੱਥੇ ਕੋਠੇ ਪਿੰਡ ਦੇ ਵਿੱਚ ਬਾਬਾ ਪਿਰਥੀ ਚੰਦ ਦਾ ਪੁੱਤਰ ਰਹਿੰਦਾ ਹੈ, ਬਾਬਾ ਮਿਹਰਬਾਨ। ਮਿਹਰਬਾਨ ਨੂੰ ਜਦੋਂ ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇਹਨੇ ਉਸਤਤ ਮਹਿਮਾ ਸੁਣੀ ਨਾ, ਤੇ ਬੜਾ ਖੁਸ਼ੀ ਦੇ ਵਿੱਚ, ਬੜਾ ਖੇੜੇ ਵਿੱਚ ਆਇਆ। ਨਾਲਦਿਆਂ ਨੂੰ ਦੱਸਿਆ, ਕਹਿੰਦੇ ਵੀ ਚੰਦੂ ਮੇਰੇ ਪਿਤਾ ਦੇ ਨਾਲ ਉਹਦੀ ਬਹੁਤ ਸਾਂਝ ਸੀ, ਪਹਿਲਾਂ ਮੇਰਾ ਪਿਤਾ ਚੱਲ ਵਸਿਆ, ਹੁਣ ਚੰਦੂ ਦੀ ਮੌਤ ਹੋ ਗਈ, ਜਿੰਨੇ ਜਿੰਨੇ ਸੰਬੰਧ ਰੱਖਣ ਵਾਲੇ ਸਾਰੇ ਤੁਰ ਗਏ ਆ।
ਸੁਲੀ ਖਾਨ ਵਰਗਿਆਂ ਦਾ ਦੇਖ ਲਈਏ, ਫਿਰ ਸੁਲੱਭੀ ਖਾਨ ਵਰਗੇ ਇਹ ਵੀ ਸੰਸਾਰ ਤੋਂ ਚੱਲ ਵਸੇ ਨੇ। ਹੁਣ ਇਹ ਇਸ ਦਾਅ ਦੇ ਉੱਤੇ ਆ ਮਿਹਰਬਾਨ ਵੀ ਕੋਈ ਮੈਨੂੰ ਬੰਦਾ, ਕੋਈ ਇਨਸਾਨ, ਕੋਈ ਮਨੁੱਖ ਮੈਨੂੰ ਉਹ ਮਿਲੇ ਕਿ ਜਿਹੜਾ ਧੰਨ ਗੁਰੂ ਹਰਗੋਬਿੰਦ ਸਾਹਿਬ ਗੁਰੂ ਸਾਹਿਬ ਜੀ ਦੇ ਨਾਲ ਈਰਖਾ ਰੱਖਦਾ ਹੋਵੇ, ਬਾਦਸ਼ਾਹ ਦੇ ਨਾਲ ਵੀ ਉਹਦੀ ਚੰਗੀ ਮਿੱਤਰਤਾ ਹੋਏ ਤੇ ਮੇਰਾ ਕਾਰਜ ਸੌਖਾ ਬਣ ਜਾਏ। ਜਿਹੜਾ ਕੰਮ ਮੇਰਾ ਪਿਤਾ ਪ੍ਰਿਥੀ ਚੰਦ ਨਹੀਂ ਕਰ ਸਕਿਆ ਨਾ ਸਰੀਰ ਦੇ ਵਿੱਚ ਰਹਿੰਦਿਆਂ ਜਿਉਂਦਿਆਂ, ਉਹ ਕਾਰਜ ਮੈਂ ਕਰਨਾ ਹੈ। ਗੁਰਤਾ ਗੱਦੀ ਲੈਣੀ ਆ, ਸੰਸਾਰ ਦੁਨੀਆ ਜਗਤ ਸਾਰੇ ਦੇ ਸਾਰੇ ਲੋਕ ਮੇਰੀ ਪੂਜਾ ਕਰਨ। ਹੁਣ ਇਤਿਹਾਸ ਦੇ ਪੰਨੇ ਇੱਥੇ ਜੋ ਕਵੀ ਸੰਤੋਖ ਸਿੰਘ ਜੀ ਨੇ ਬਹੁਤ ਸੁੰਦਰ ਢੰਗ ਦੇ ਨਾਲ ਕਾਵਿ ਰਚਨਾ ਦੇ ਵਿੱਚ ਉਹਨਾਂ ਨੂੰ ਆਪਣੀ ਕਲਮ ਦੇ ਨਾਲ ਰੰਗਤ ਦਿੱਤੀ ਆ। ਆਓ ਸੰਗਤ ਜੀ, ਸਾਰੇ ਹੀ ਭਾਵਨਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੇ ਉਸ ਜੀਵਨ ਇਤਿਹਾਸ ਨੂੰ ਸਰਵਣ ਕਰੀਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਅਮਰ ਸ਼ਹੀਦ ਸਿੰਘ ਸਾਹਿਬ ਧੰਨ ਧੰਨ ਜਥੇਦਾਰ baba hanuman singh ji ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਆਪਣੇ ਜੀਵਨ ਦੀ ਵਿਚਾਰ ਸਤਿਗੁਰੂ ਜੀ ਤੁਸਾਂ ਆਪ ਕਰਵਾ ਲੈਣੀ। ਆਓ ਸੰਗਤ ਜੀ, ਸਾਰੀ ਸੰਗਤ ਇੱਕ ਵਾਰ ਅਸੀਸਾਂ ਬਖਸ਼ੋ ਕਰਕੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਿਤਵਤ ਕੌਣ ਮਿਲਾਵੈ ਜਾਈ, ਕਰਹਿ ਸੁਨਾਵਨ ਬਹੁ ਵਡਿਆਈ।
ਮਿਹਰਬਾਨ ਹੁਣ ਇਹ ਸੋਚਦਾ ਹੈ ਵੀ ਕੌਣ ਕਹਿੰਦੇ ਵੀ ਮੈਨੂੰ ਜਹਾਂਗੀਰ ਬਾਦਸ਼ਾਹ ਦੇ ਨਾਲ ਮਿਲਾਵੇ ਤੇ ਬਾਦਸ਼ਾਹ ਦੇ ਕੋਲੇ ਜਾ ਕੇ ਮੇਰੀਆਂ ਵਡਿਆਈਆਂ ਕਰੇ। ਇਹ ਸੋਚੀ ਜਾਂਦਾ ਵੀ ਕੌਣ ਹੋਏਗਾ ਉਹ ਇਨਸਾਨ, ਕਿਹੜਾ ਬੰਦਾ ਇਹੋ ਜਿਹਾ ਹੋਵੇ ਜਿਹੜਾ ਮੇਰੀ ਨੇੜਤਾ ਬਣਾ ਦੇਵੇ ਬਾਦਸ਼ਾਹ ਨਾਲ।
ਹਰ ਗੋਬਿੰਦ ਸੰਗ ਜਿਸ ਕੋ ਦੁਆਸ਼, ਹਮਰੋ ਕਰੈ ਸੁ ਕਾਜ ਵਿਸ਼ੇਸ਼।
ਮੇਰਾ ਕੰਮ ਉਹ ਸੌਖਾ ਕਰ ਸਕਦਾ ਹੈ ਵੱਡੇ ਪੱਧਰ ਦੇ ਉੱਤੇ ਜਿਹੜਾ ਗੁਰੂ ਸਾਹਿਬ ਦੇ ਘਰ ਦੇ ਨਾਲ ਈਰਖਾ ਰੱਖਦਾ ਹੈ, ਜਿਹਦੀ ਈਰਖਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਹੋਵੇ।
ਚੰਦੂ ਸੁਤ ਕੀ ਸੁਧ ਮੰਗਵਾਈ, ਸ਼ਾਹ ਜਹਾਂ ਤੱਕ ਪਹੁੰਚੈ ਜਾਈ।
ਉਸ ਵਕਤ ਇਤਿਹਾਸ ਇਹ ਕਹਿੰਦਾ ਜੀ, ਬਾਬਾ ਮਿਹਰਬਾਨ ਨੇ ਨਾ ਚੰਦੂ ਦੇ ਪੁੱਤਰ ਦੀ ਖਬਰਸਾਰ ਮੰਗਵਾਈ ਹੈ। ਕਹਿੰਦੇ ਵੀ ਉਹਦਾ ਪਤਾ ਕਰੋ ਵੀ ਉਹ ਕਿੱਥੇ ਨੇ। ਉਹਦੇ ਪਿਤਾ ਨੂੰ ਤਾਂ ਚਲੋ ਮਾਰ ਦਿੱਤਾ ਗਿਆ, ਚੰਦੂ ਦਾ ਪੁੱਤਰ ਆਪ ਕਿੱਥੇ ਮਿਲੇਗਾ, ਕਰਮ ਚੰਦ ਕਿੱਥੇ ਹੋਏਗਾ? ਇਹ ਲਾਹੌਰ ਦੇ ਵਿੱਚ ਰਹਿੰਦਾ ਜਾਂ ਦਿੱਲੀ ਜਾਂ ਕਿਸੇ ਪਾਸੇ ਹੋਰ ਚਲੇ ਗਏ ਆ। ਇੰਨਾ ਪਤਾ ਲੱਗਿਆ ਸੀ ਵੀ ਇਹਦੇ ਪਰਿਵਾਰ ਨੂੰ ਵੀ ਫੜ ਲਿਆ ਗਿਆ ਸੀ, ਗ੍ਰਿਫਤਾਰ ਕਰ ਲਿਆ ਸੀ।
ਤੇ ਉਸ ਤੋਂ ਬਾਅਦ ਉਹਨਾਂ ਦਾ ਕੀ ਬਣਿਆ, ਜਦੋਂ ਸਤਿਗੁਰਾਂ ਨੇ ਛੱਡੇ ਕਿੱਥੇ ਗਏ ਨੇ, ਉਹਨਾਂ ਦੀ ਖਬਰਸਾਰ ਪਤਾ ਲੱਗ ਰਿਹਾ। ਆਪਣੇ ਜਿਹੜੇ ਮਸੰਦ ਰੱਖੇ ਆ ਨਾ ਮਿਹਰਬਾਨ, ਉਹਨਾਂ ਦੇ ਨਾਲ ਗੱਲ ਸਾਂਝੀ ਕਰਦਾ ਹੈ।
ਸੁਣ ਹਰਖਿਓ ਹੋਏ ਮਿੱਤਰ ਹਮਾਰਾ, ਜਿਸ ਕੋ ਪਿਤਾ ਚੰਦ ਇਮ ਮਾਰਾ।
ਤੇ ਉਹ ਇੰਨਾ ਕੁ ਖੁਸ਼ ਹੋਇਆ ਮਿਹਰਬਾਨ ਇਸ ਗੱਲ ਤੋਂ ਵੀ ਜੇ ਕਿਤੇ ਵੀ ਆਪਾਂ ਨੂੰ ਮਿਲ ਜਾਏ ਨਾ, ਉਹ ਮੇਰਾ ਮਿੱਤਰ ਬਣੇਗਾ। ਕਿਉਂਕਿ ਉਹਦੇ ਪਿਤਾ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਕੜਿਆ ਤੇ ਉਹਨੂੰ ਮਾਰਿਆ, ਭੈੜੀ ਮੌਤ ਮਰਿਆ, ਜੁੱਤੀਆਂ ਵੀ ਫੇਰੀਆਂ ਗਈਆਂ ਉਹਦੇ, ਕੜਛਾ ਲੱਗਣ ਦੇ ਨਾਲ ਮੌਤ ਹੋਈ। ਪਰ ਜੇ ਕਿਤੇ ਕਹਿੰਦੇ ਵੀ ਉਹ ਆਪਾਂ ਨੂੰ ਮਿਲ ਜਾਏ ਤੇ ਗੱਲ ਬਣ ਜਾਣੀ ਆ, ਕਿਉਂਕਿ ਉਹ ਵੀ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਉਹ ਵੀ ਵੈਰ ਰੱਖਦੇ ਆ, ਸਾਡੀ ਵੀ ਮੁੱਢ ਕਦੀਮ ਤੋਂ ਕਹਿਣ ਲੱਗੇ ਉਹਨਾਂ ਨਾਲ ਇਹ ਚੱਲੀ ਆ ਰਹੀ ਹੈ।
ਇਕ ਦੋਏ ਵਾਰੀ ਦਾਸ ਪਠਾਇਓ, ਆਪ ਮਿਲਨ ਕੋ ਬਿਉਂਤ ਬਨਾਇਓ।
ਇੱਕ ਦੋ ਵਾਰ ਕਹਿੰਦੇ ਆਪਣੇ ਜਿਹੜੇ ਕੋਲ ਸੇਵਕ ਰੱਖੇ ਸਨ ਉਹਨਾਂ ਨੂੰ ਭੇਜਿਆ, ਫਿਰ ਆਪ ਉਹਨੂੰ ਮਿਲਣ ਦੀ ਕਹਿੰਦੇ ਨਾ ਵਿਉਂਤਬੰਦੀ ਸਲਾਹ ਮਸ਼ਵਰਾ ਨਾਲ ਦਿਆਂ ਨਾਲ ਕੀਤਾ ਹੈ।
ਪਾਗ ਦੁਸ਼ਾਲਾ ਧਨ ਕੁਸ਼ਲੀਨ, ਚੰਦ ਨੰਦ ਕੋ ਮਿਲ ਕਰ ਦੀਨ।
ਕਹਿੰਦੇ ਵੀ ਇੱਕ ਪੱਗ ਤੇ ਦੁਸ਼ਾਲਾ ਕੁਝ ਧਨ ਲਿਆ ਚੰਦੂ ਦੇ ਪੁੱਤਰ ਨੂੰ। ਕਹਿੰਦੇ ਨਾ ਵੀ ਜਿਸ ਦਿਨ ਮਿਹਰਬਾਨ ਦਾ ਕਹਿੰਦੇ ਮਿਲਾਪ ਹੋਇਆ ਨਾ, ਉਹਨੇ ਆਪ ਕਹਿੰਦੇ ਇਹ ਚੀਜ਼ਾਂ ਦਿੱਤੀਆਂ ਨੇ, ਦੁਸ਼ਾਲਾ ਵੀ ਦਿੱਤਾ ਹੋਣਾ ਚਾਹੀਦਾ ਬਾਦਸ਼ਾਹ ਨੂੰ। ਇਸ ਬੜੀਆਂ ਗੱਲਾਂ ਕੀਤੀਆਂ, ਕਿਉਂਕਿ ਇਹੋ ਜਿਹੀਆਂ ਗੱਲਾਂ ਕਰਦਾ ਵੀ ਆਪਣੇ ਬੁਣੇ ਹੋਏ ਜਾਲ ਦੇ ਵਿੱਚ ਫਸ ਜਾਵੇ ਇਹ।
ਦੋਨੋਂ ਗੁਰ ਕੀ ਨਿੰਦ ਬਖਾਨੇ, ਮਹਿਮਾ ਲਖ ਨਾ ਸਕਹਿ ਅਨਜਾਨੇ।
ਫਿਰ ਇਹ ਅਣਜਾਣ ਨੇ ਜੀ, ਗੁਰੂ ਨਾਨਕ ਸਾਹਿਬ ਦੇ ਘਰ ਦੀ ਮਹਿਮਾ ਨੂੰ ਜਾਣ ਨਹੀਂ ਸਕਦੇਗੇ। ਕਹਿੰਦੇ ਰੱਜ ਕੇ ਦੋਨਾਂ ਜਾਣਿਆਂ ਨੇ ਮਿਲ ਕੇ ਕਹਿੰਦੇ ਨਾ ਉਸਤਤ ਕਰਨ ਦੀ ਬਜਾਏ ਕਹਿੰਦੇ ਰੱਜ ਕੇ ਨਿੰਦਿਆ ਕੀਤੀ ਹੈ ਗੁਰੂ ਨਾਨਕ ਸਾਹਿਬ ਦੇ ਘਰ ਦੀ।
ਸਾਹੂ ਜਹਾਂ ਸੋ ਮੋਹਿ ਮਿਲਾਵੋ, ਜਤਨ ਰਚਉ ਜੈਸੀ ਰਿਪਕਾਵੋ।
ਇੱਥੇ ਫਿਰ ਮਿਹਰਬਾਨ ਨਾਲ ਗੱਲ ਸਾਰੀ ਸਾਂਝੀ ਕੀਤੀ ਗਈ ਆ। ਚੰਦੂ ਦਾ ਪੁੱਤਰ ਵੀ ਬੋਲਦਾ ਤੇ ਚੱਲਦੀ ਗੱਲ ਦੇ ਵਿੱਚੋਂ ਮਿਹਰਬਾਨ ਨੇ ਕਿਹਾ, ਕਹਿੰਦੇ ਵੀ ਜੀ ਜਹਾਂਗੀਰ ਬਾਦਸ਼ਾਹ ਨਾਲ ਨਹੀਂ ਤਾਂ ਕਹਿੰਦੇ ਵੀ ਸ਼ਾਹਜਹਾਨ ਦੇ ਨਾਲ ਕਹਿੰਦੇ ਵੀ ਮਿਲਾਓ, ਉਹਨਾਂ ਨੂੰ ਮਿਲ ਕੇ ਕਹਿੰਦੇ ਵੀ ਸਾਰੀ ਗੱਲ ਮੈਂ ਸਾਂਝੀ ਕਰ ਲਵਾਂਗਾ।
ਜਤਨ ਰਚਉ ਜੈਸੀ ਰਿਪਕਾਵੋ।
ਕਹਿੰਦੇ ਇਹੋ ਜਿਹਾ ਯਤਨ ਕਹਿੰਦੇ ਹੁਣ ਰਚਾਂਗੇ, ਗੁਰੂ ਅਰਜਨ ਪਾਤਸ਼ਾਹ ਨੂੰ ਤਾਂ ਅਸੀਂ ਨਹੀਂ ਕੁਝ ਕਰ ਸਕੇਗੇ, ਪਰ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਜ਼ਰੂਰ ਮਾਰ ਮੁਕਾਵਾਂਗੇ ਅਸੀਂ।
ਉਤੀ ਜਥਾ ਮਤ ਦੁਸ਼ਟ ਬੜਿਅਨ ਕੀ, ਗੁਰ ਸੰਗ ਦਰੋਹੀ ਤਥਾ ਦੁਹਨ ਕੀ।
ਤੇ ਇਸੇ ਤਰ੍ਹਾਂ ਕਹਿੰਦੇ ਵੀ ਜਿਵੇਂ ਵੱਡੇ ਦੁਸ਼ਟਤਾ ਦੀ ਮਤ ਕਹਿੰਦੇ ਵੀ ਧਾਰਨ ਕਰਦੇ ਆਏ, ਉਸੇ ਤਰ੍ਹਾਂ ਕਹਿੰਦੇ ਗੁਰੂ ਜੀ ਦੇ ਨਾਲ ਨਾ ਇਹਨਾਂ ਦੇ ਜਿਹੜੇ ਅੱਗੇ ਪੁੱਤਰ ਆ, ਉਹਨਾਂ ਪੁੱਤਰਾਂ ਨੇ ਵੀ ਕਹਿਣ ਲੱਗੇ ਵੀ ਧਰੋਹ ਕਮਾਇਆ। ਬਾਬੇ ਪਿਰਥੀ ਚੰਦ ਦਾ ਪੁੱਤਰ ਮਿਹਰਬਾਨ, ਇਹ ਵੀ ਗੁਰੂ ਘਰ ਦਾ ਦੋਖੀ ਆ। ਦੂਜੇ ਪਾਸੇ ਚੰਦੂ ਦਾ ਪੁੱਤਰ ਕਰਮ ਚੰਦ, ਇਹ ਵੀ ਕਹਿੰਦੇ ਬਹੁਤ ਵੱਡਾ ਦੋਸ਼ੀ ਬਣਿਆ। ਗੁਰੂ ਘਰ ਦੀ ਕਹਿੰਦੇ ਇਹਨਾਂ ਨੇ ਹਰ ਸਮੇਂ ਉਸਤਤੀ ਦੀ ਬਜਾਏ ਨਿੰਦਿਆ ਹੀ ਕੀਤੀ ਹੈ। ਜ਼ੁਬਾਨ ਦੇ ਨਾਲ ਜੋ ਕਹਿੰਦੇ ਬੀਜਦੇ ਪਏ ਆ, ਸਮਾਂ ਆਏਗਾ ਕਹਿੰਦੇ ਵੱਢਣਾ ਪੈਣਾ ਹੈ ਜੀ ਸਭ ਇਹ।
ਚੰਦੂ ਪ੍ਰਿਥੀਆ ਬੈਰ ਬਿਸਾਲਾ, ਸ੍ਰੀ ਅਰਜਨ ਸੰਗ ਕੀ ਸਭ ਕਾਲਾ।
ਚੰਦੂ ਦਾ ਪੁੱਤਰ ਤੇ ਬਾਬੇ ਪਿਰਥੀ ਚੰਦ ਦਾ ਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੈਰੀ ਬਣ ਗਏ ਹਨ।
ਨੰਦ ਚੰਦ ਅਰ ਪ੍ਰਿਥੀਆ ਨੰਦ, ਭੇਰੀ ਪਤਿਮਹੀ ਸ੍ਰੀ ਹਰਿ ਗੋਬਿੰਦ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਕਹਿੰਦੇ ਨਾ, ਜਿਵੇਂ ਪਿਰਥੀ ਚੰਦ ਨੇ ਗੁਰੂ ਸਾਹਿਬ ਦੇ ਨਾਲ ਸਾਰੀ ਜ਼ਿੰਦਗੀ ਵੈਰ ਰੱਖਿਆ, ਉਸੇ ਤਰ੍ਹਾਂ ਕਹਿਣ ਲੱਗੇ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਬਾਬੇ ਮਿਹਰਬਾਨ ਨੇ ਵੀ ਕਹਿੰਦੇ ਇਹੋ ਜਿਹਾ ਵੈਰ ਵਿੱਢ ਲਿਆ, ਆਪਣਾ ਦੁਸ਼ਮਣ ਜਾਣਦਾ ਹੈ ਸਤਿਗੁਰਾਂ ਨੂੰ।
ਕੇਤਕ ਦਿਨ ਮੈਂ ਬਿਉਂਤ ਬਿਨਾਇਓ, ਸ਼ਾਹੋ ਜਹਾਂ ਸੰਗ ਜਾਏ ਮਿਲਾਇਓ।
ਕਈ ਦਿਨਾਂ ਤੱਕ ਇਹ ਸਾਰੀ ਵਿਉਂਤਬੰਦੀ ਬਣਾਉਂਦੇ ਰਹੇ ਵੀ ਬਾਦਸ਼ਾਹ ਨੂੰ ਕਿਵੇਂ ਮਿਲੀਏ। ਚਲੋ ਆਖਰ ਇੱਕ ਸਮਾਂ ਉਹ ਆਇਆ, ਜਹਾਂਗੀਰ ਨੂੰ ਤਾਂ ਨਾ ਮਿਲ ਹੋਇਆ, ਪਰ ਆਉਣ ਵਾਲਾ ਜਿਹੜਾ ਬਾਦਸ਼ਾਹ ਸੀ ਸ਼ਾਹਜਹਾਨ, ਜਹਾਂਗੀਰ ਦੇ ਪੁੱਤਰ ਸ਼ਾਹਜਹਾਨ ਦੇ ਨਾਲ ਕਹਿੰਦੇ ਇਹਨਾਂ ਦੋਨਾਂ ਨੇ ਮਿਲਾਪ ਕੀਤਾ ਜੀ। ਜਹਾਂਗੀਰ ਬਾਦਸ਼ਾਹ ਤੋਂ ਚੋਰੀਓਂ ਮਿਲੇ ਆ, ਕਿਸੇ ਨੂੰ ਪਤਾ ਨਹੀਂ ਸੀ। ਮੀਟਿੰਗ ਰੱਖ ਲਈ, ਸਾਰੀ ਗੱਲਬਾਤ ਜਾ ਕੇ ਕਹਿੰਦੇ ਵੀ ਸੁਣਾ ਦਿੱਤੀ ਹੈ।
ਸੁਨਹੁ ਸ਼ਾਹੋ ਸੁਤ ਕਿਆ ਕਿਆ ਹਮ ਕਹੈ, ਚਿਰੰਕਾਲ ਕੇ ਨਿਆਵ ਨ ਲਹੈ।
ਮਿਹਰਬਾਨ ਜਾ ਕੇ ਸ਼ਾਹਜਹਾਨ ਨੂੰ ਕਹਿੰਦਾ, ਇਹ ਬਾਦਸ਼ਾਹ ਦੇ ਪੁੱਤਰ ਸੁਣੋ, ਅਸੀਂ ਕਹਿੰਦੇ ਹੁਣ ਤੁਹਾਡੇ ਕੋਲੇ ਕੀ ਕਹੀਏ, ਬਹੁਤ ਦੇਰ ਤੋਂ ਕਹਿੰਦੇ ਵੀ ਸਾਨੂੰ ਨਿਆਂ ਨਹੀਂ ਮਿਲਿਆਗਾ। ਮੇਰਾ ਪਿਤਾ ਕਹਿੰਦੇ ਨਿਆਂ ਨਿਆਂ ਕਹਿਣ ਲੱਗੇ ਪੁਕਾਰਦਾ ਹੋਇਆ ਮਰ ਗਿਆ, ਉਹਦੀ ਮੌਤ ਹੋ ਗਈ, ਪਰ ਸਾਨੂੰ ਕਹਿੰਦੇ ਨਿਆਂ ਨਹੀਂ ਮਿਲਿਆ ਅੱਜ ਤੱਕ।
ਹਮਰੋ ਉਨਕੇ ਏਕ ਪਿਤਾਮਾ, ਮਮ ਪਿਤ ਬਡੋ ਚਹਿਤ ਸਭ ਸਾਮਾ।
ਕਹਿੰਦੇ ਜਿਨ੍ਹਾਂ ਦੀ ਤੇਰਾ ਅੱਬਾ ਕਹਿਣ ਲੱਗੇ ਬਾਦਸ਼ਾਹ ਜਹਾਂਗੀਰ ਇੰਨਾ।